ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਮਹਾਰਾਜ ਕੀ ਜੈ।
ਸੋ ਸੰਗਤ ਜੀ, ਇਸ ਸਮੇਂ ਇਸ ਸਮੇਂ ਅਸੀਂ ਫਗਵਾੜਾ ਵਿਖੇ ਹਾਂ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜੀ ਅਖੰਡ ਜੋਤ ਤੇਰ੍ਹਵੀਂ ਇੱਥੇ ਪਹੁੰਚੀ ਹੈ। ਸਾਡੇ ਨਾਲ ਐਡਵੋਕੇਟ ਸੁਨੀਤਾ ਭੈਣ ਜੀ ਹਨ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ। ਭੈਣ ਜੀ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸਮੂਹ ਸੰਗਤ ਨੂੰ ਵੀ, ਤੁਹਾ- ਮੈਂ ਤੁਹਾਡੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅ, ਸੁਨੀਤਾ ਭੈਣ ਜੀ, ਅ, ਫਗਵਾੜੇ ਦੀ ਧਰਤੀ ਤੇ ਇਸ ਸਮੇਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਿਹੜੀਆਂ ਸਤਿਗੁਰਾਂ ਦੇ ਰੰਗ ਵਿੱਚ ਰੰਗੀਆਂ ਗਈਆਂ ਔਰ ਕਾਂਸ਼ੀ ਬਨਾਰਸ ਤੋਂ ਜਿਹੜੀ ਅਖੰਡ ਜੋਤ ਆਈ ਹੈ, ਸੋ ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈ ਜੀ, ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਹਾਂਜੀ, ਇਸ ਵਿੱਚ ਕੋਈ ਸ਼ੱਕ ਨਹੀਂ ਆ, Palahi Gate ਔਰ ਪੂਰੇ ਜਗਤ ਦੇ ਵਿੱਚ ਗੁਰੂ ਮਹਾਰਾਜ ਦੇ ਗੁਰਪੁਰਬ ਦੇ ਸੰਬੰਧ ਦੇ ਵਿੱਚ, ਆਗਮਨ ਪੁਰਬ ਦੇ ਵਿੱਚ ਦੀ ਖੁਸ਼ੀਆਂ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਪ੍ਰਭਾਤ ਫੇਰੀਆਂ ਦੇ ਕੀਤਾ ਜਾ ਰਿਹਾ ਆ। ਸਾਡੇ ਅੱਜ ਮੁਹੱਲਾ Palahi Gate ਦੇ ਵਿੱਚ ਤੇਰ੍ਹਵੀਂ ਜਿਹੜੀ ਜੋਤ ਆ, ਪਵਿੱਤਰ ਪਾਵਨ ਜੋਤ ਸ਼ ਗੋਵਰਧਨਪੁਰ ਤੋਂ ਲਿਆਂਦੀ ਗਈ ਆ, ਕਾਂਸ਼ੀ ਬਨਾਰਸ ਤੋਂ। ਇੱਥੇ ਪਰ ਸੰਗਤਾਂ ਵੱਲੋਂ ਹੁੰਮ ਹੁਮਾ ਕੇ, ਮਤਲਬ ਕਿ ਜ਼ੋਰ ਸ਼ੋਰ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਆ ਔਰ ਜੈਕਾਰਿਆਂ ਦੇ ਨਾਲ, ਗੁਰੂ ਸ਼ਬਦਾਂ ਦੇ ਨਾਲ ਮਹਾਰਾਜ ਦਾ ਜਿਹੜਾ ਹੈਗਾ welcome, ਸਵਾਗਤ ਕੀਤਾ ਜਾ ਰਿਹਾ ਆ ਸਮੁੱਚੇ ਸਮਾਜ ਵੱਲੋਂ, ਸਮੁੱਚੀ ਕੌਮ ਵੱਲੋਂ, ਔਰ ਮੈਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦੇ ਰਹੀ ਹਾਂ।
ਸੋ ਭੈਣ ਜੀ, ਅੱਜ ਬੜਿਆਂ ਸੰਗਤਾਂ ਦੇ ਵਿੱਚ ਖੁਸ਼ੀਆਂ ਆ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਤੋਂ ਜਿਹੜੀ ਜੋਤ ਆਈ ਹੈ ਔਰ ਫਗਵਾੜੇ ਦੀ ਧਰਤੀ ਵੈਸੇ ਵੀ ਕਾਫੀ ਇੱਥੇ ਮਿਸ਼ਨਰੀ ਸਾਥੀ ਅਸੀਂ ਦੇਖ ਕੇ ਆਏ ਹਾਂ। ਪਿੱਛੇ ਸੰਵਿਧਾਨ ਚੌਂਕ ਵੀ ਸੀਗਾ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦਾ ਸਟੈ ਜਿਹੜਾ ਸੰਵਿਧਾਨ ਵਾਲਾ ਲੱਗਾ ਸੀਗਾ, ਆਪਣੇ ਸਰੂਪ ਲੱਗਾ ਹੋਇਆ ਸੀਗਾ ਔਰ ਬਸਪਾ ਦੇ ਵੀ ਅਸੀਂ ਕਾਫੀ ਝੰਡੇ ਦੇਖੇ, ਤਾਂ ਪਤਾ ਲੱਗਦਾ ਕਿ ਕਾਫੀ ਜਿਹੜਾ ਇਹ ਜਿਹੜਾ ਇਲਾਕਾ ਆ ਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਮਿਸ਼ਨ ਨੂੰ ਵੀ ਸਮਰਪਿਤ ਹੈ, ਜਿੱਥੇ ਧਰਮ ਨੂੰ ਉੱਥੇ ਮਿਸ਼ਨ ਨੂੰ ਵੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਇਹ ਮ- ਸਾਡਾ ਜਿਹੜਾ ਮੁਹੱਲਾ ਆ, ਇਹ ਮਿਸ਼ਨਰੀ ਆ, ਇਹ ਡੀ ਐਸ ਫੋਰ ਬਾਮਸੇਫ ਔਰ ਬੀ ਐਸ ਪੀ ਦਾ ਗੜ੍ਹ ਮੰਨਿਆ ਜਾਂਦਾ ਹੈ। ਸਾਡੀ ਜਿਹੜੀ ਬੀ ਐਸ ਪੀ ਆ, ਇੱਥੋਂ ਹਮੇਸ਼ਾ ਮਤਲਬ ਕਿ ਵੱਧ ਚੜ੍ਹ ਕੇ ਵੋਟਾਂ ਲੈਂਦੀ ਆ ਔਰ ਇੱਥੇ ਸਾਡੀ ਕਿਸੇ ਵੀ ਹੋਰ ਕਮਿਊਨਿਟੀ ਦਾ ਜਾਂ ਸਾਡੇ ਵੋਟ ਬੈਂਕ ਦਾ ਕੋਈ ਲੈਣਾ ਦੇਣਾ ਨਹੀਂ ਹੈ ਔਰ ਸਿਰਫ ਰਵਿਦਾਸ ਮਹਾਰਾਜ ਦੀ ਜੈ ਜੈਕਾਰ ਹੈ, ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਹੈ ਔਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ, ਸਾਡਾ ਜਿਹੜਾ ਫਗਵਾੜਾ ਹੈ ਉਹ ਸਾਡੇ ਚੱਕ ਹਕੀਮ ਰਵਿਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਬਾਬਾ ਸਾਹਿਬ ਅੰਬੇਡਕਰ ਦੀ ਇੱਥੇ ਫਗਵਾੜੇ ਦੇ ਵਿੱਚ ਪੂਰੀ ਜੈ ਜੈਕਾਰ ਹੈ।
ਸੋ ਭੈਣ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਆ ਰਿਹਾ ਤੇ ਸੰਗਤਾਂ ਨੂੰ ਕੋਈ ਸੁਨੇਹਾ, ਕੋਈ ਮੈਸੇਜ?
ਹਾਂਜੀ, ਬਿਲਕੁਲ, ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਗੁਰੂ ਮਹਾਰਾਜ ਦਾ ਜਿਹੜਾ ਗੁਰਪੁਰਬ ਆ ਰਿਹਾ, ਬੜੇ ਪਿਆਰ ਮੁਹੱਬਤ ਦੇ ਨਾਲ ਸਾਂਝੇ ਤੌਰ 'ਤੇ ਮਨਾਇਆ ਜਾਵੇ, ਕਿਸੇ ਵੀ ਜਾਤ ਪਾਤ ਦਾ ਕੋਈ ਵੀ ਭੇਦਭਾਵ ਨਾ ਕੀਤਾ ਜਾਵੇ। ਜਿਵੇਂ ਰਵਿਦਾਸ ਮਹਾਰਾਜ ਨੇ ਸਾਂਝੀਵਾਲਤਾ ਦਾ ਸੰਦੇਸ਼ ਆਪਣੇ ਸਮੇਂ ਦੇ ਵਿੱਚ ਦਿੱਤਾ ਸੀ, ਸਾਨੂੰ ਉਹਨੂੰ ਹੀ ਫੋਲੋ ਕਰਦੇ ਹੋਏ ਅੱਗੇ ਤੋਰਨਾ ਚਾਹੀਦਾ ਹੈ ਔਰ ਸਾਨੂੰ ਬੜੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰਪੁਰਬ ਨੂੰ ਮਨਾਉਣਾ ਚਾਹੀਦਾ ਹੈ। ਔਰ ਅਸੀਂ ਨਾਲ ਹੀ ਇਹ ਕਹਿਣਾ ਚਾਹੁੰਦੇ ਹਾਂ ਕਿ ਸ਼ੋਰ ਸ਼ਰਾਬੇ ਤੋਂ ਬਿਨਾਂ ਮੀਡੀਆ ਦੇ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਪਟਾਕੇ ਪਟਾਕੇ ਚਲਾਓ ਪਰ ਘੱਟ, ਔਰ ਉਸ ਤੋਂ ਬਾਅਦ ਸਾਨੂੰ ਜਿਹੜਾ ਕਿ ਅਸੀਂ ਪਟਾਕੇ ਬੁਲਟਾਂ ਦੇ ਚਲਾਉਂਦੇ ਹਾਂ, ਉਹ ਨਾ ਚਲਾਇਆ ਜਾਵੇ। ਪੋਲਿਊਸ਼ਨ ਫਰੀ, ਬੜੇ ਪਿਆਰ ਸੰਗਤ ਦੇ ਨਾਲ ਗੁਰਬਾਣੀ ਦਾ ਜਾਪ ਕਰਦੇ ਹੋਏ, ਗੁਰੂ ਮਹਾਰਾਜ ਦੇ ਗੁਣਗਾਨ ਕਰਦੇ ਹੋਏ ਆਗਮਨ ਪੁਰਬ ਨੂੰ ਮਨਾਇਆ ਜਾਵੇ, ਤਾਂ ਕਿ ਸ਼ਲਾਘਾਯੋਗ ਇੱਕ ਐਗਜ਼ਾਮਪਲ ਬਣ ਸਕੇ ਕਿ ਰਵਿਦਾਸ ਮਹਾਰਾਜ ਨਾਮ ਲੇਵਾ ਸੰਗਤਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਨੇ। ਧੰਨਵਾਦ ਜੀ।
ਧੰਨਵਾਦ ਭੈਣ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਐਡਵੋਕੇਟ ਸੁਨੀਤਾ ਭੈਣ ਜੀ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਵੀ ਦਿੱਤੀਆਂ ਔਰ ਕਾਂਚੀ ਬਨਾਰਸ ਤੋਂ ਆਈ ਹੋਈ ਅਖੰਡ ਜਿਹੜੀ ਜੋਤ ਆ, ਉਹਨਾਂ ਬਾਰੇ ਵੀ ਵਿਸਤਾਰ ਨਾਲ ਦੱਸਿਆ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਆ ਇਸ ਸਮੇਂ ਅ, ਫਗਵਾੜੇ ਦੀ ਧਰਤੀ ਦੇ ਉੱਤੇ ਅ, ਤੇਰ੍ਹਵੀਂ ਜਿਹੜੀ ਆ ਅਖੰਡ ਜੋਤ ਆ, ਇਹ ਪਹੁੰਚੀ ਹੋਈ ਆ। ਤੁਸੀਂ ਦੇਖ ਸਕਦੇ, ਦਰਸ਼ਨ ਕਰ ਸਕਦੇ ਆ ਸੰਗਤ ਜੀ। ਸੋ ਬੜੇ ਮਾਣ ਵਾਲੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੋਂ ਲਗਾਤਾਰ ਤੇਰ੍ਹਵੀਂ ਵਾਰ ਜਿਹੜੀ ਹੈ ਅਖੰਡ ਜੋਤ ਜਿਹੜੀ ਹੈ ਫਗਵਾੜੇ ਦੀ ਧਰਤੀ ਤੇ ਪਹੁੰਚੀ ਹੈ ਔਰ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਆ। ਦੇਖ ਸਕਦੇ ਆ ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਨ ਲਈ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੋਂ ਆਈ ਹੋਈ ਜੋਤ ਦੇ ਦਰਸ਼ਨ ਦੀਦਾਰ ਕਰਨ ਲਈ ਪਹੁੰਚੀਆਂ। ਸੋ ਸੰਗਤ ਜੀ, ਦਰਸ਼ਨ ਕਰੋ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਤੋਂ ਆਈ ਹੋਈ ਅਖੰਡ ਜੋਤ ਦੇ, ਔਰ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਸਤਿਗੁਰਾਂ ਦੇ ਦਰਬਾਰ ਤੋਂ ਆਈ ਹੋਈ ਜੋਤ ਦੇ ਦਰਸ਼ਨ ਕਰ ਰਹੀਆਂ, ਦੇਖ ਸਕਦੇ ਜੀ। ਸੋ ਬਹੁਤ ਜਿਹੜਾ ਉਤਸ਼ਾਹ ਆ ਸੰਗਤਾਂ। ਲਾਈਵ ਸੀ।